ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਦੇ ਅਸਾਰ ਲਗਾਤਾਰ ਹੀ ਵੱਧਦੇ ਜਾ ਰਹੇ ਨੇ। ਦੋਵਾਂ ਦੇਸ਼ਾਂ ਵਿਚਾਲੇ ਤਣਾਅ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸੇ ਵਿਚਾਲੇ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਲਗਾਤਾਰ ਹੀ ਡਰੋਨ ਹਮਲੇ ਕੀਤੇ ਜਾ ਰਹੇ ਨੇ। ਦੇਰ ਰਾਤ ਤੱਕ ਧਮਾਕੇ ਹੋਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਜਿਸ ਮਗਰੋਂ ਖਬਰਾਂ ਇਹ ਵੀ ਸਾਹਮਣੇ ਆਈਆਂ ਕਿ ਪੰਜਾਬ ਦੇ ਵੱਖੋ-ਵੱਖ ਇਲਾਕਿਆਂ ਦੇ ਵਿੱਚ ਡਰੋਨ ਹਮਲੇ ਹੋਏ ਅਤੇ ਬਹੁਤ ਸਾਰੇ ਘਰਾਂ ਦੇ ਉੱਤੇ ਡਰੋਨ ਵੀ ਡਿੱਗੇ। ਤਾਂ ਦੱਸ ਦਈਏ ਕਿ ਉਧਰ ਕਪੂਰਥਲਾ ਦੇ ਵਿੱਚ ਵੀ ਧਮਾਕੇ ਹੋਣ ਦੀਆਂ ਆਵਾਜ਼ਾਂ ਆਉਣ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਛੱਡ ਕੇ ਸਾਰਾ ਬਾਜ਼ਾਰ ਬੰਦ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। ਜੇਕਰ ਗੱਲ ਜਲੰਧਰ ਦੀ ਕਰੀਏ ਤਾਂ ਜਲੰਧਰ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਉਧਰ ਹੀ ਕਪੂਰਥਲਾ ਦੇ ਨੇੜੇ ਦਰਿਆ ਬਿਆਸ ਦੇ ਕੋਲ ਸੈਂਸਿਟਿਵ ਇਲਾਕੇ ਦੇ ਵਿੱਚ ਦੇਰ ਰਾਤ ਧਮਾਕਾ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ, ਜਿਸ ਮਗਰੋਂ ਜ਼ੀ ਨਿਊਜ਼ ਦਾ ਪੱਤਰਕਾਰ ਉੱਥੇ ਕਵਰੇਜ ਵਾਸਤੇ ਪਹੁੰਚਦਾ ਹੈ ਅਤੇ ਉੱਥੇ ਇੱਕ ਜੋ ਡਰੋਨ ਹੁੰਦਾ ਹੈ ਉਹ ਇਸ ਪੱਤਰਕਾਰ ਦੇ ਉੱਤੇ ਹੀ ਮੰਡਰਾਉਣ ਲੱਗਦਾ ਹੈ, ਇਸ ਪੱਤਰਕਾਰ ਦਾ ਪਿੱਛਾ ਕਰਨ ਲੱਗਦਾ ਹੈ, ਜਿਸ ਮਗਰੋਂ ਉਕਤ ਪੱਤਰਕਾਰ ਦੇ ਵੱਲੋਂ ਤੇ ਉੱਥੇ ਮੌਜੂਦ ਹੋਰ ਲੋਕਾਂ ਦੇ ਵੱਲੋਂ ਭੱਜ ਕੇ ਉੱਥੋਂ ਜਾਨ ਬਚਾਈ ਜਾਂਦੀ ਹੈ। ਕੀ ਕੁਝ ਹੋਇਆ ਉਸ ਰਾਤ, ਪੂਰੀ ਜਾਣਕਾਰੀ ਲੈਂਦੇ ਹਾਂ ਉਕਤ ਪੱਤਰਕਾਰ ਚੰਦਰ ਮੜੀਆ ਦੇ ਕੋਲੋਂ। ਸਾਡੇ ਨਾਲ ਉਕਤ ਪੱਤਰਕਾਰ ਚੰਦਰ ਮੜੀਆ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਚੰਦਰ ਜੀ, ਕੀ ਕੁਝ ਜਾਣਕਾਰੀ ਹੈ, ਕੀ ਹੋਇਆ ਸੀ ਰਾਤ?
ਦੇਖੋ ਜੀ ਨਾ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਮੈਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਕਵਰੇਜ ਦੇ ਦੌਰਾਨ ਕਿਤੇ ਨਾ ਕਿਤੇ ਮੇਰਾ ਆਉਣ ਜਾਣ ਹੁੰਦਾ ਹੈ, ਉਸੇ ਤਰ੍ਹਾਂ ਜਿਹੜੀ ਰਾਤ ਮੈਨੂੰ ਦੇਰ ਰਾਤ ਇੱਕ ਕਾਲ ਆਈ, 1:30 ਤੋਂ 2 ਵਜੇ ਦੇ ਕਰੀਬ ਮੈਨੂੰ ਇੱਕ ਕਾਲ ਆਉਂਦੀ ਹੈ ਮੇਰੇ ਕਿਸੇ ਦੋਸਤ ਦੀ।
ਜੀ।
ਉਸਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਪਿੰਡ ਦੇ ਨੇੜੇ ਤੇੜੇ ਕਿਤੇ ਧਮਾਕੇ ਹੋਏ ਨੇ ਔਰ ਸ਼ਾਇਦ ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਹੋਵੇ, ਤਾਂ ਮੈਂ ਜਿਵੇਂ ਉਹਨਾਂ ਨੂੰ ਫੋਨ ਕਾਲ ਤੇ ਇਹ ਵੀ ਦੱਸਿਆ ਕਿ ਮੈਨੂੰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ।
ਜੀ।
ਔਰ ਜਦੋਂ ਮੈਂ ਘਰ ਦੇ ਬਾਹਰ ਗਿਆ ਤਾਂ ਉਸ ਤੋਂ ਬਾਅਦ ਮੈਂ ਆਪਣੇ ਕਿਸੇ ਸੋਰਸਸ ਦੇ ਨਾਲ ਗੱਲਬਾਤ ਕੀਤੀ, ਜਿਹੜੇ ਇਲਾਕੇ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਇਸ ਜਗ੍ਹਾ ਧਮਾਕੇ ਹੋਏ ਨੇ, ਤਾਂ ਮੈਂ ਉੱਥੇ ਪਤਾ ਕੀਤਾ ਤਾਂ ਵਾਕਈ ਦੇ ਵਿੱਚ ਉੱਥੇ ਧਮਾਕੇ ਹੋਏ ਸੀਗੇ।
ਜੀ।
ਬਾਅਦ ਵਿੱਚ ਜਦੋਂ ਮੈਂ ਆਪਣੇ ਕਿਸੇ ਫਰੈਂਡ ਨੂੰ ਨਾਲ ਲੈ ਕੇ, ਕਿਸੇ ਸਹਿਯੋਗੀ ਨੂੰ ਨਾਲ ਲੈ ਕੇ ਮੈਂ ਉਸ ਜਗ੍ਹਾ ਪਹੁੰਚਦਾ ਹਾਂ ਤੇ ਉਹ ਜਗ੍ਹਾ ਇੱਕ ਗੋਇੰਦਵਾਲ ਸਾਹਿਬ ਦੇ ਨਾਲ ਹੀ ਇੱਕ ਸੈਂਸਿਟਿਵ ਏਰੀਆ ਇੱਦਾਂ ਦਾ ਵਾ, ਕਿਉਂਕਿ ਮੈਂ ਨਾਮ ਨਹੀਂ ਲੈ ਸਕਦਾ ਉਸ ਏਰੀਆ ਦਾ, ਬਟ ਇੰਨਾ ਕੁ ਸੈਂਸਿਟਿਵ ਏਰੀਆ ਵਾ ਉਹ ਕਿ ਜਿੱਥੇ ਕਹਿ ਸਕਦੇ ਹਾਂ ਕਿ ਜਿਹੜੀ ਵੀ ਉਹ ਘਟਨਾ ਘਟੀ ਸੀਗੀ, ਜਿਹੜਾ ਉੱਥੇ ਅਟੈਕ ਹੋਇਆ, ਚਾਹੇ ਉਹ ਡਰੋਨ ਦੇ ਨਾਲ ਹੋਇਆ, ਚਾਹੇ ਉਹ ਮਿਜ਼ਾਈਲ ਦੇ ਨਾਲ ਅਟੈਕ ਹੋਇਆ, ਬਸ ਉਸ ਅਟੈਕ ਦੇ ਨਾਲ ਉਹ ਜਿਹੜੇ ਨੇੜਲੇ ਤੇੜਲੇ ਉਸਦੇ ਇਲਾਕੇ, ਜਾਂ ਇਹ ਕਹਿ ਲਈਏ ਕਿ ਨੇੜਲੇ ਤੇੜਲੇ ਘਰ ਸੀਗੇ, ਉਹ ਦਹਿਲ ਗਏ ਸੀ ਪੂਰੀ ਤਰ੍ਹਾਂ ਦੇ ਨਾਲ।
ਜੀ।
ਕਰੀਬ 10 ਤੋਂ 12 ਕਿਲੋਮੀਟਰ ਦਾ ਇਹੋ ਜਿਹਾ ਏਰੀਆ ਸੀਗਾ ਕਿ ਜਿਹੜਾ ਬਹੁਤ ਬੁਰੇ ਤਰ੍ਹਾਂ ਦੇ ਨਾਲ ਉਹ ਪ੍ਰਭਾਵਿਤ ਹੋਇਆ।
ਜੀ।
ਪਰ ਬਿਲਕੁਲ ਜਿਸ ਵਕਤ ਮੈਂ ਉੱਥੇ ਪਹੁੰਚਦਾ ਤਾਂ ਉੱਥੇ ਪਹੁੰਚ ਕੇ ਜਿਵੇਂ ਮੈਨੂੰ ਚੈਨਲ ਦੇ ਵੱਲੋਂ ਹਦਾਇਤ ਦਿੱਤੀ ਜਾਂਦੀ ਹੈ, ਜਿਸ ਚੈਨਲ ਦੇ ਨਾਲ ਮੈਂ ਕੰਮ ਕਰਦਾ ਉਹਨਾਂ ਦੇ ਵੱਲੋਂ ਮੈਨੂੰ ਹਦਾਇਤ ਜਾਰੀ ਕੀਤੀ ਜਾਂਦੀ ਹੈ ਕਿ ਤੁਸੀਂ ਇੱਥੋਂ ਇੱਕ ਲਾਈਵ ਸ਼ੂਟ ਕਰਨਾ ਹੈ। ਮੈਂ ਉੱਥੇ ਲਾਈਵ ਸ਼ੂਟ ਕਰਨ ਦੇ ਲਈ ਜਦੋਂ ਪਹੁੰਚਦਾ, ਉੱਥੇ ਜਾ ਕੇ ਗੱਲਬਾਤ ਕਰਦਾ ਵਾਂ, ਉੱਥੇ ਜਿਹੜੇ ਪੁਲਿਸ ਕਰਮੀ ਹੁੰਦੇ ਨੇ, ਜਦੋਂ ਉਹਨਾਂ ਦੇ ਨਾਲ ਮੈਂ ਗੱਲਬਾਤ ਕਰਦਾ ਕਿ ਕੀ ਕਿਵੇਂ ਇਹ ਘਟਨਾ ਵਾਪਰੀ ਆ, ਇੱਥੇ ਕੀ ਕੁਝ ਹੋਇਆ ਤੇ ਕਿਵੇਂ ਹੋਇਆ। ਜਿਸ ਵੇਲੇ ਮੈਂ ਲਾਈਵ ਸ਼ੂਟ ਇੱਥੋਂ ਕਰਕੇ ਜਾਣ ਲੱਗਾ ਸੀਗਾ ਔਰ ਦੂਸਰੇ ਪਿੰਡ ਜਿੱਥੇ ਇਹ ਘਟਨਾ ਘਟੀ ਸੀ, ਜਿੱਥੇ ਧਮਾਕਾ ਹੋਇਆ ਸੀਗਾ, ਜਦੋਂ ਉਸ ਵੇਲੇ ਉਸ ਪਿੰਡ ਦੇ ਵਿੱਚ ਮੈਂ ਜਾਣ ਲੱਗਦਾ ਤਾਂ ਉਸ ਤੋਂ ਬਾਅਦ ਮੇਰੇ ਸਿਰ ਦੇ ਉੱਤੇ ਇੱਕ ਆਵਾਜ਼ ਆਉਂਦੀ ਹੈ ਸਾਨੂੰ ਉੱਥੇ ਖੜ੍ਹਿਆ, ਔਰ ਜਦੋਂ ਅਸੀਂ ਉੱਪਰ ਵੱਲ ਦੇਖਦੇ ਹਾਂ, ਉੱਪਰ ਦੇਖਦੇ ਹੋਏ ਮੇਰੇ ਸਿਰ ਦੇ ਉੱਤੇ ਇੱਕ ਡਰੋਨ ਮੰਡਰਾਉਂਦਾ ਹੈ।
ਜੀ। ਹੂੰ ਜੀ।
ਤੇ ਜੀ ਬਿਲਕੁਲ ਡਰੋਨ ਦੇਖਦਾ ਜਦੋਂ ਤਾਂ ਡਰੋਨ ਦੇਖ ਕੇ ਸਾਨੂੰ ਇਹ ਹੁੰਦਾ ਇੱਕਦਮ ਘਬਰਾਹਟ ਜਿਹੀ ਹੋ ਜਾਂਦੀ ਹੈ ਕਿ ਪਤਾ ਨਹੀਂ ਸ਼ਾਇਦ ਕਿ ਇਹ ਉਹ ਮਤਲਬ ਸੈਂਸਿਟਿਵ ਏਰੀਆ ਸੀਗਾ ਕਿ ਜਿੱਥੇ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਇਹ ਦੇਖਿਆ ਜਾਵੇਗਾ ਅਟੈਕ ਕਰਨ ਦੀ ਕੋਸ਼ਿਸ਼ ਦੁਬਾਰਾ ਕੀਤੀ ਗਈ ਸੀ।
ਹੂੰ
ਤਾਂ ਬਿਲਕੁਲ ਜਦੋਂ ਸਾਡੇ ਵੱਲੋਂ ਡਰੋਨ ਦੇਖਿਆ ਜਾਂਦਾ ਅਸੀਂ ਡਰੋਨ ਦੇਖਦੇ ਸਾਰ ਹੀ ਉੱਥੋਂ ਭੱਜ ਗਏ।
ਜੀ ਜੀ।
ਜੀ ਹਿਨਾ ਜੀ।
ਤੁਹਾਡੇ ਨਾਲ ਹੋਰ ਕਿੰਨੇ ਲੋਕ ਮੌਜੂਦ ਸੀ ਮੌਕੇ ਤੇ?
ਦੇਖੋ ਨਾ, ਮੇਰੇ ਨਾਲ ਕਰੀਬ 4 ਪੁਲਿਸ ਕਰਮੀ ਸੀਗੀ, 4 ਪੁਲਿਸ ਕਰਮੀ ਸੀ, ਇੱਕ ਮੈਂ ਸੀ ਔਰ ਇੱਕ ਮੇਰੇ ਨਾਲ ਕੈਮਰਾ ਪਰਸਨ ਸੀਗੇ।
ਜੀ।
ਅਸੀਂ ਕੁੱਲ 6 ਜਾਣੇ ਸੀਗੇ ਉੱਥੇ ਉਸ ਵਕਤ ਮੌਜੂਦ ਸੀਗੇ।
ਜੀ।
ਜਿਸ ਵਕਤ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ, ਮੈਂ ਸਿਰਫ ਉਹਨਾਂ ਨੂੰ ਇਹ ਪੁੱਛ ਰਿਹਾ ਸੀਗਾ ਕਿ ਇਹ ਸਾਰੀ ਘਟਨਾ ਜਿਹੜੀ ਹੈ ਕਿਵੇਂ ਵਾਪਰੀ ਹੈ, ਕੀ ਹੋਇਆ ਸੀਗਾ ਇੱਥੇ, ਜਾਂ ਡਰੋਨ ਦੇ ਨਾਲ ਹਮਲਾ ਹੋਇਆ ਜਾਂ ਮਿਜ਼ਾਈਲ ਸੀਗੀ।
ਹੂੰ
ਪਰ ਜਿੰਨਾ ਕੁ ਉਹਨਾਂ ਨੇ ਉੱਥੇ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹਮਲਾ ਹੋਇਆ ਸੀਗਾ, ਉਹਨਾਂ ਨੇ ਉਹ ਸਾਰੀ ਜਾਣਕਾਰੀ ਸਾਨੂੰ ਮੁਹੱਈਆ ਕਰਵਾਈ ਹੈ।
ਜੀ।
ਬਟ ਉਸ ਤੋਂ ਬਾਅਦ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਇੱਕਦਮ ਮੈਂ ਉੱਥੋਂ ਜਦੋਂ ਮੂਵ ਹੋਣ ਲੱਗਾ ਤਾਂ ਉੱਥੇ ਇੱਕਦਮ ਉਹ ਡਰੋਨ ਆ ਜਾਂਦਾ ਹੈ ਮੌਕੇ ਦੇ ਉੱਤੇ, ਜਿਸ ਨੂੰ ਦੇਖ ਕੇ ਸਾਨੂੰ ਵੀ ਕਿਤੇ ਨਾ ਕਿਤੇ ਇੱਕ ਡਰ ਜਿਹਾ ਮਾਹੌਲ ਜਿਹਾ ਪੈਦਾ ਹੋ ਜਾਂਦਾ ਕਿ ਅਗਰ ਇਹ ਡਰੋਨ ਕਿਸੇ ਨਾ ਕਿਸੇ ਤਰੀਕੇ ਨਾਲ ਅਗਰ ਇੱਥੇ ਡਿੱਗਦਾ ਹੈ ਜਾਂ ਦੁਬਾਰਾ ਉਹ ਧਮਾਕਾ ਹੁੰਦਾ ਹੈ ਤਾਂ ਕਰੀਬ 10 ਤੋਂ 12 ਕਿਲੋਮੀਟਰ ਦਾ ਜਿਹੜਾ ਏਰੀਆ ਉਹ ਮੁੜ ਪ੍ਰਭਾਵਿਤ ਹੋਵੇਗਾ।
ਜੀ, ਬਿਲਕੁਲ ਬਿਲਕੁਲ। ਚੰਦਰ ਜੀ, ਡਰੋਨ ਜਿਵੇਂ ਤੁਹਾਡੇ ਸਿਰ ਦੇ ਉੱਤੇ ਮੰਡਰਾਉਣ ਲੱਗਾ ਤਾਂ ਇਸ ਡਰੋਨ ਨੇ ਤੁਹਾਡਾ ਪਿੱਛਾ ਵੀ ਕੀਤਾ ਹੋਵੇਗਾ?
ਬਿਲਕੁਲ ਨਹੀਂ, ਦੇਖੋ ਬਿਲਕੁਲ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਜਿਵੇਂ ਇਹ ਡਰੋਨ ਅਸੀਂ ਦੇਖਿਆ ਜਦੋਂ ਅਸੀਂ ਉੱਥੋਂ ਭੱਜਣ ਲੱਗੇ ਤਾਂ ਭੱਜ ਕੇ ਕਰੀਬ ਅਸੀਂ 300 ਤੋਂ 400 ਮੀਟਰ ਦੀ ਦੂਰੀ ਤੇ ਅਸੀਂ ਭੱਜੇ ਹਾਂ।
ਜੀ ਜੀ। ਹੂੰ
ਮੇਰੀ ਕਾਰ ਵੀ ਉੱਥੇ ਜਗ੍ਹਾ ਤੇ ਖੜੀ ਹੋਈ ਸੀਗੀ। ਮੈਂ ਆਪਣੀ ਕਾਰ ਛੱਡ ਕੇ ਵੀ ਉੱਥੋਂ ਇਸ ਤਰੀਕੇ ਨਾਲ ਅਸੀਂ ਭੱਜੇ ਹਾਂ ਕਿ ਸਾਨੂੰ ਪਤਾ ਨਹੀਂ ਕੁਛ ਵੀ ਲੱਗਾ ਕਿ ਅਸੀਂ ਉੱਥੇ ਆਪਣਾ ਕੀ ਛੱਡ ਆਏ, ਸਾਡਾ ਕੀ ਰਹਿ ਗਿਆ।
ਜੀ।
ਬਟ ਇੰਨਾ ਜ਼ਰੂਰ ਸੀਗਾ ਕਿ ਸਾਨੂੰ ਅਸੀਂ ਆਪਣੀ ਉੱਥੋਂ ਮੌਕੇ ਤੋਂ ਜਾਨ ਬਚਾਉਣੀ ਆ।
ਜੀ।
ਪਰ ਜਿਵੇਂ ਅਸੀਂ ਉੱਥੋਂ ਗਏ ਆ, ਭੱਜੇ ਆ ਉੱਥੋਂ, ਅਸੀਂ ਡਰੋਨ ਵੱਲ ਵੀ ਦੇਖਦੇ ਰਹੇ ਆ ਕਿ ਡਰੋਨ ਸਾਡਾ ਕਿਤੇ ਪਿੱਛਾ ਤਾਂ ਨਹੀਂ ਕਰ ਰਿਹਾ ਦੁਬਾਰਾ। ਤਾਂ ਡਰੋਨ ਅਸੀਂ ਦੇਖਦੇ ਰਹੇ 1.5 ਤੋਂ 2 ਮਿੰਟ ਡਰੋਨ ਇੱਕ ਹੀ ਜਗ੍ਹਾ ਦੇ ਉੱਤੇ ਮੰਡਰਾਉਂਦਾ ਰਿਹਾ। 1.5 2 ਮਿੰਟ ਦੀ ਗੱਲ ਹੈ ਸਿਰਫ, 1.5 2 ਮਿੰਟ ਜਦੋਂ ਡਰੋਨ ਮੰਡਰਾਉਂਦਾ ਰਿਹਾ, ਉਸ ਤੋਂ ਬਾਅਦ ਉਹ ਡਰੋਨ ਦੂਸਰੀ ਦਿਸ਼ਾ ਵੱਲ ਚਲਾ ਜਾਂਦਾ ਵਾ।
ਜੀ ਜੀ।
ਤਾਂ ਜਦੋਂ ਉਹ ਡਰੋਨ ਦੂਸਰੀ ਦਿਸ਼ਾ ਵੱਲ ਜਾਂਦਾ ਵਾ, ਫਿਰ ਸਾਡੇ ਵੱਲੋਂ ਫਿਰ ਦੁਬਾਰਾ ਉਸੇ ਜਗ੍ਹਾ ਤੇ ਜਾ ਕੇ ਮੈਂ ਆਪਣੀ ਕਾਰ ਦੇ ਵਿੱਚ ਬੈਠਦਾ ਵਾਂ, ਬੱਤੀਆਂ ਨਹੀਂ ਜਗਾਉਂਦਾ ਕਾਰ ਦੀਆਂ। ਫਿਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਸ਼ਕਲ ਜ਼ਰੂਰ ਹੁੰਦੀ ਹੈ ਮੈਨੂੰ ਗੱਡੀ ਮੋੜਨ ਲੱਗਿਆਂ ਦੀ, ਪਰ ਗੱਡੀ ਮੋੜ ਕੇ ਮੈਂ ਫਿਰ ਜਲਦ ਤੋਂ ਜਲਦ ਆਪਣੇ ਪਿੰਡ ਵੱਲ ਨੂੰ ਕੂਚ ਕਰ ਲੈਂਦਾ ਵਾਂ, ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦਾ।
ਜੀ।
ਤਾਂ ਅਖੀਰ ਮੈਂ ਪਿੰਡ ਥੋੜ੍ਹੇ ਸਮੇਂ ਦੇ ਵਿੱਚ ਹੀ ਮੈਂ ਪਹੁੰਚ ਜਾਂਦਾ ਵਾਂ। ਫਿਰ ਉਸ ਤੋਂ ਬਾਅਦ ਇੱਕ ਲਾਈਵ ਵੀਡੀਓ ਜ਼ਰੂਰ ਬਣਾ ਕੇ ਮੈਂ ਲੋਕਾਂ ਤੱਕ ਜ਼ਰੂਰ ਉਹ ਪਹੁੰਚਾਉਂਦਾ ਵਾਂ ਤੇ ਲੋਕਾਂ ਨੂੰ ਦੱਸਦਾ ਕਿ ਅੱਜ ਇਹ ਘਟਨਾ ਹੋਈ ਹੈ, ਉਹ ਆਪਣੇ ਘਰਾਂ 'ਚ ਸੁਰੱਖਿਅਤ ਬੈਠੇ ਰਹੋ। ਕਿਉਂਕਿ ਇਹ ਨਾ ਦੇਖੋ, ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਮੈਂ ਇਸ ਚੀਜ਼ ਨੂੰ ਸਮਝਦਾ ਵਾਂ ਕਿ ਅਸੀਂ ਲੋਕ ਜਾਗਰੂਕ ਨਹੀਂ ਹੁੰਦੇ।
ਜੀ।
ਤੇ ਜਦੋਂ ਸਾਨੂੰ ਬਾਰ-ਬਾਰ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਬਾਰ-ਬਾਰ ਸਾਨੂੰ ਦੱਸਿਆ ਜਾਂਦਾ ਹੈ ਕਿ ਘਰਾਂ ਦੀਆਂ ਲਾਈਟਾਂ ਨਾ ਜਗਾਓ ਜਾਂ ਬਲੈਕ ਆਊਟ ਕਰਕੇ ਰੱਖੋ, ਅਸੀਂ ਉਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ ਗੇ।
ਜੀ।
ਅਸੀਂ ਘਰਾਂ ਦੇ ਬਾਹਰ ਜਿਹੜੇ CCTV camera ਲਗਾਉਂਦੇ ਹਾਂ, ਅਸੀਂ ਉਹਨਾਂ ਦੀਆਂ ਲਾਈਟਾਂ ਜਗਦੀਆਂ ਰਹਿਣ ਦਿੰਦੇ ਹਾਂ, ਹਾਲਾਂਕਿ ਉਹਨਾਂ ਦੀ ਰੋਸ਼ਨੀ ਬਹੁਤ ਜ਼ਿਆਦਾ ਹੁੰਦੀ ਹੈ।
ਬਿਲਕੁਲ ਹੁੰਦੀ ਹੈ, ਬਿਲਕੁਲ।
ਬਿਲਕੁਲ। ਸੋ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਵੀ ਬੰਦ ਕਰਕੇ ਰੱਖੀਏ। ਅਗਰ ਬਲੈਕ ਆਊਟ ਦਾ ਮਤਲਬ ਹੁੰਦਾ ਤਾਂ ਪੂਰਨ ਤੌਰ ਤੇ ਬਲੈਕ ਆਊਟ ਕਰ ਦੇਣਾ।
ਜੀ, ਬਿਲਕੁਲ।
ਜਾਨ ਤੋਂ ਵੱਧ ਕੀਮਤੀ ਕੁਝ ਨਹੀਂ ਹੁੰਦਾ।
ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਜਾਨ ਤੋਂ ਵੱਧ ਕੀਮਤੀ ਕੁਝ ਵੀ ਨਹੀਂ ਹੈ ਤੇ ਲੋਕਾਂ ਨੂੰ ਵੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਹੈ। ਤੁਸੀਂ ਜਿਵੇਂ ਦੱਸਿਆ ਕਿ ਡਰੋਨ ਜਿਹੜਾ ਸੀ ਉਹ ਦੂਸਰੀ ਦਿਸ਼ਾ ਵੱਲ ਚੱਲ ਗਿਆ, ਤੁਹਾਨੂੰ ਕੁਝ ਪਤਾ ਹੈ ਕਿ ਉਹ ਡਰੋਨ ਕਿੱਥੇ ਗਿਆ, ਉਸ ਤੋਂ ਬਾਅਦ ਉਸ ਦੀ ਕੋਈ ਜਾਣਕਾਰੀ?
ਦੇਖੋ, ਫਿਲਹਾਲ ਇਹ ਕਹਿਣਾ ਬੜਾ ਮੁਸ਼ਕਲ ਹੈ ਕਿਉਂਕਿ ਜਿਸ ਵੇਲੇ ਉਹ ਡਰੋਨ ਸਾਡੇ ਤੇ ਮੰਡਰਾ ਰਿਹਾ ਸੀ, ਸਾਨੂੰ ਕੁਝ ਵੀ ਉਸ ਵੇਲੇ ਸਮਝ ਨਹੀਂ ਸੀ ਆ ਰਿਹਾ ਕਿ ਅਸੀਂ ਕਿਸ ਦਿਸ਼ਾ ਵੱਲ ਭੱਜਣਾ ਹੈ, ਕਿੱਧਰ ਜਾਣਾ ਹੈ। ਬਸ ਸਾਨੂੰ ਜੋ ਸਮਝ ਆਇਆ ਅਸੀਂ ਉੱਧਰ ਹੀ ਭੱਜ ਗਏ। ਜਿਸ ਵੇਲੇ 1.5 ਤੋਂ 2 ਮਿੰਟ ਉਹ ਡਰੋਨ ਉੱਥੇ ਲਗਾਤਾਰ ਘੁੰਮਦਾ ਰਿਹਾ, ਉਸ ਤੋਂ ਬਾਅਦ ਜਦੋਂ ਦੂਸਰੀ ਦਿਸ਼ਾ ਵੱਲ ਚਲਾ ਗਿਆ, ਪਤਾ ਨਹੀਂ ਸ਼ਾਇਦ ਉਹ ਡਿਫਿਊਜ਼ ਹੋ ਗਿਆ ਕਿਤੇ ਕਿਤੇ, ਜਾਂ ਸਾਡੀ ਇੰਸਟੈਂਸ ਨੇ ਉਹਨੂੰ ਡਿਫਿਊਜ਼ ਕਰ ਦਿੱਤਾ ਹੋਵੇ ਜਾਂ ਉਹ ਕਿਤੇ ਹੋਰ ਬਲਾਸਟ ਹੋ ਗਿਆ ਹੋਵੇ, ਇਹਦੇ ਬਾਰੇ ਕੋਈ ਸਾਨੂੰ ਜਾਣਕਾਰੀ ਨਹੀਂ। ਪਰ ਇੰਨਾ ਸਾਨੂੰ ਜ਼ਰੂਰ ਪਤਾ ਹੈ ਕਿ ਅਸੀਂ ਮੌਕੇ ਤੋਂ ਆਪਣੀ ਜਾਨ ਬਚਾਉਣ ਦੇ ਵਿੱਚ ਜਿਹੜਾ ਉਹ ਸਫਲ ਹੋ ਗਏ ਸੀਗੇ। ਉਹ ਡਰੋਨ ਤੋਂ ਕਾਫੀ ਦੂਰ ਅਸੀਂ ਗਏ ਸੀਗੇ। ਅਗਰ ਸ਼ਾਇਦ ਬਲਾਸਟ ਹੋ ਜਾਂਦਾ ਜਾਂ ਕੁਝ ਏਦਾਂ ਦੀ ਚੀਜ਼ ਹੋ ਜਾਂਦੀ ਤੇ ਸ਼ਾਇਦ ਅਸੀਂ ਅੱਜ ਨਾ ਹੁੰਦੇ।
ਜੀ, ਬਿਲਕੁਲ ਸਹੀ ਗੱਲ ਹੈ। ਕੀ ਸੰਬੰਧਿਤ ਪੁਲਿਸ ਥਾਣੇ ਨੂੰ ਇਸ ਮਾਮਲੇ ਦਾ ਪਤਾ ਹੈ? ਤੁਸੀਂ ਜਾਣਕਾਰੀ ਦਿੱਤੀ ਹੈ?
ਦੇਖੋ, ਬਿਲਕੁਲ, ਮੈਂ ਸੰਬੰਧਿਤ ਪੁਲਿਸ ਅਧਿਕਾਰੀਆਂ ਦੇ ਨਾਲ ਫਿਲਹਾਲ ਜਿਹੜੇ ਉਸ ਵੇਲੇ ਜਿਹੜੇ ਪੁਲਿਸ ਕਰਮੀ ਮੌਕੇ ਤੇ ਹੀ ਮੌਜੂਦ ਸੀ, ਉਹਨਾਂ ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਇਸ ਗੱਲ ਦੀ ਜਾਣਕਾਰੀ ਉਸ ਵੇਲੇ ਹੀ ਵਕਤ ਦੇ ਦਿੱਤੀ ਸੀਗੀ ਕਿ ਜਿਸ ਵੇਲੇ ਲਾਈਵ ਵੀਡੀਓ ਸ਼ੂਟ ਕੀਤਾ ਜਾ ਰਿਹਾ ਸੀਗਾ, ਉਹਨਾਂ ਨੂੰ ਮੈਂ ਉਸ ਵੇਲੇ ਵੀ ਪੁੱਛਿਆ ਸੀ। ਉਹਨਾਂ ਨੇ ਪਹਿਲਾਂ ਜਿਹੜਾ ਧਮਾਕਾ ਹੋਇਆ ਸੀ ਉਸ ਬਾਰੇ ਵੀ ਉਹਨਾਂ ਨੇ ਜਾਣਕਾਰੀ ਦੇ ਦਿੱਤੀ ਸੀਗੀ। ਪਰ ਜਦੋਂ ਦੂਸਰੀ ਵਾਰੀ ਡਰੋਨ ਆਉਂਦਾ ਹੈ ਤਾਂ ਉਸਦੀ ਜਾਣਕਾਰੀ ਵੀ ਉਹਨਾਂ ਵੱਲੋਂ ਨਾਲ ਹੀ ਦੇ ਦਿੱਤੀ ਗਈ ਸੀਗੀ, ਇਸ ਤਰ੍ਹਾਂ ਦਾ ਇੱਕ ਡਰੋਨ ਉੱਥੇ ਮੰਡਰਾ ਰਿਹਾ ਸੀਗਾ। ਔਰ ਇਸ ਤੋਂ ਬਾਅਦ ਖਬਰ ਵੀ ਨਸ਼ਰ ਕੀਤੀ ਗਈ ਸੀ ਮੇਰੇ ਵੱਲੋਂ ਕਿ ਇੱਕ ਡਰੋਨ ਜਿਹੜਾ ਹੈ, ਇੱਕ ਮੈਂ ਆਪਣੇ ਨਿੱਜੀ ਅਕਾਊਂਟ ਦੇ ਉੱਤੇ ਵੀ, ਸੋਸ਼ਲ ਮੀਡੀਆ ਨਿੱਜੀ ਅਕਾਊਂਟ ਦੇ ਉੱਤੇ ਵੀ ਮੈਂ ਇਹ ਚੀਜ਼ ਜਾਰੀ ਕੀਤੀ ਸੀ ਕਿ ਇੱਕ ਡਰੋਨ ਆਇਆ ਸੀਗਾ ਇਸ ਤਰੀਕੇ ਦੇ ਨਾਲ, ਵੀ ਉੱਥੋਂ ਜਾਨ ਬਚਾਉਣ ਦੇ ਵਿੱਚ ਕਾਮਯਾਬ ਹੋਏ ਹਾਂ।
ਜੀ, ਬਹੁਤ ਬਹੁਤ ਧੰਨਵਾਦ ਚੰਦਰ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ, ਧੰਨਵਾਦ।
ਤਾਂ ਜਿਵੇਂ ਉਕਤ ਪੱਤਰਕਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਜਿਸ ਦੇ ਉੱਤੇ ਹਮਲਾ ਹੁੰਦੇ ਹੁੰਦੇ ਬਚ ਗਿਆ ਹੈ, ਜੋ ਕਿ ਕਵਰੇਜ ਕਰਨ ਵਾਸਤੇ ਗਿਆ ਸੀ ਇੱਕ ਸੈਂਸਿਟਿਵ ਇਲਾਕੇ ਦੇ ਵਿੱਚ ਜਿੱਥੇ ਧਮਾਕਾ ਹੋਣ ਦੀ ਖਬਰ ਆਉਂਦੀ ਹੈ ਤੇ ਇਸੇ ਇਲਾਕੇ ਦੇ ਵਿੱਚ ਜ਼ੀ ਨਿਊਜ਼ ਦਾ ਪੱਤਰਕਾਰ ਚੰਦਰ ਮੜੀਆ ਪਹੁੰਚਦਾ ਹੈ ਕਵਰੇਜ ਕਰਨ ਦੇ ਲਈ, ਪਰ ਇੱਥੇ ਡਰੋਨ ਉਸਦੇ ਸਿਰ ਦੇ ਉੱਤੇ ਮੰਡਰਾਉਣ ਲੱਗਦਾ ਹੈ ਤੇ ਫਿਰ ਕਿਸੇ ਤਰ੍ਹਾਂ ਉਹ ਉੱਥੋਂ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ ਤੇ ਮੌਜੂਦਾ ਉਸਦੇ ਨਾਲ ਜਿਹੜੇ ਦੋ ਚਾਰ ਲੋਕ ਮੌਜੂਦ ਹੁੰਦੇ ਨੇ ਉਹ ਵੀ ਭੱਜ ਕੇ ਆਪਣੀ ਜਾਨ ਬਚਾਉਂਦੇ ਨੇ। ਤਾਂ ਚੰਦਰ ਮੜੀਆ ਨੇ ਸਾਰੀ ਕਹਾਣੀ ਰਾਤ ਦੀ ਦੱਸੀ ਹੈ ਕਿ ਦੇਰ ਰਾਤ ਦਾ ਉਹ ਸਮਾਂ ਜਦੋਂ ਇੱਕ ਡਰੋਨ ਉਹਨਾਂ ਦੇ ਸਿਰ ਦੇ ਉੱਤੇ ਮੰਡਰਾਉਣ ਲੱਗਾ, ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਡਰੋਨ ਨੇ ਪੱਤਰਕਾਰ ਦਾ ਤੇ ਉਕਤ ਲੋਕਾਂ ਦਾ ਪਿੱਛਾ ਵੀ ਕੀਤਾ ਅਤੇ ਇਹਨਾਂ ਨੇ ਆਪਣੀ ਉੱਥੋਂ ਭੱਜ ਕੇ ਜਾਨ ਬਚਾ ਲਈ। ਪਰ ਇਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ, ਜੇਕਰ ਹਦਾਇਤਾਂ ਦਿੱਤੀਆਂ ਗਈਆਂ ਨੇ ਤਾਂ ਲੋਕਾਂ ਖਾਤਰ ਹੀ ਦਿੱਤੀਆਂ ਗਈਆਂ ਨੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ, ਅਤੇ ਇਸ ਦੇ ਨਾਲ ਹੀ ਜੇਕਰ ਬਲੈਕ ਆਊਟ ਹੁੰਦਾ ਹੈ ਤਾਂ ਫਿਰ ਆਪਣੇ ਕੈਮਰਿਆਂ ਦੀਆਂ ਲਾਈਟਾਂ ਵੀ ਜ਼ਰੂਰ ਬੰਦ ਕਰਨ, ਕਿਉਂਕਿ ਉਹਨਾਂ ਦੀਆਂ ਲਾਈਟਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਡਰੋਨ ਡਿਟੈਕਟ ਕਰ ਲੈਂਦੇ ਨੇ ਅਤੇ ਫਿਰ ਡਰੋਨ ਇਹੀ ਦੇਖ ਕੇ ਘਰਾਂ ਦੇ ਉੱਤੇ ਡਿੱਗ ਜਾਂਦੇ ਨੇ। ਤਾਂ ਚੰਦਰ ਮੜੀਆ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਦੇ ਉੱਤੇ ਦੇਰ ਰਾਤ ਹਮਲਾ ਹੁੰਦੇ ਹੁੰਦੇ ਬਚ ਗਿਆ ਹੈ। ਫਿਲਹਾਲ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਹੋਰ ਨਵੀਂ ਅਪਡੇਟ ਸਾਹਮਣੇ ਆਉਂਦੀ ਹੈ, ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।